ਸਤਿ ਸ਼੍ਰੀ ਅਕਾਲ। ਪਿਛਲੇ ਦਿਨਾਂ 'ਚ ਜੋ ਬੂਹੇ ਬਾਰੀਆਂ ਉੱਤੇ ਇਤਰਾਜ਼ਗੀ ਹੋਈ ਹੈ, ਉਹਦੇ ਲਈ ਮੈਂ ਤੇ ਮੇਰੀ ਟੀਮ ਮਾਫੀ ਮੰਗਣਾ ਚਾਹੁੰਦੇ ਹਾਂ। ਸਾਡੀ ਕਦੀ ਇਹ ਮਨਸ਼ਾ ਨਹੀਂ ਸੀ ਕਿ ਅਸੀਂ ਕਿਸੇ ਦਾ ਦਿਲ ਦੁਖਾਈਏ, ਤੇ ਜੇ ਜਾਣੇ ਅਣਜਾਣੇ 'ਚ ਕਿਸੇ ਵਿਅਕਤੀ ਦਾ ਦਿਲ ਦੁਖਿਆ ਹੋਵੇ ਤਾਂ ਵੀ ਆਰ ਸੌਰੀ, ਮਾਫੀ ਮੰਗਦੇ ਹਾਂ ਐਂਡ ਅੱਗੇ ਤੋਂ ਧਿਆਨ ਰੱਖਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਉਦੇ ਪ੍ਰਤਾਪ ਸਿੰਘ ਹੈ। ਮੈਂ ਫਿਲਮ ਬੂਹੇ ਬਾਰੀਆਂ ਦਾ ਡਾਇਰੈਕਟਰ ਹਾਂ। ਸਾਡੀ ਫਿਲਮ ਬਣਾਉਣ ਪਿੱਛੇ ਕਦੇ ਵੀ ਮਨਸ਼ਾ ਕਿਸੇ ਵਿਅਕਤੀ ਵਿਸ਼ੇਸ਼, ਸਮੁਦਾਇ, ਜਾਤੀ ਜਾਂ ਭਾਈਚਾਰੇ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਜੇ ਤਾਂ ਵੀ ਜਾਣੇ ਅਣਜਾਣੇ ਸਾਡੇ ਤੋਂ ਕੋਈ ਗਲਤੀ ਹੋਈ ਆ, ਉਸ ਗੱਲ ਦੀ ਮੈਂ ਮਾਫੀ ਚਾਹੁੰਦਾ ਤੇ ਅੱਗੇ ਤੋਂ ਇਸ ਗੱਲ ਦਾ ਖਾਸ ਖਿਆਲ ਰੱਖਾਂਗਾ।
ਅਕਾਲ ਜੀ। ਪਿਛਲੇ ਦਿਨੀਂ ਸਾਡੀ ਇੱਕ ਫਿਲਮ ਰਿਲੀਜ਼ ਹੋਈ ਹੈ ਬੂਹੇ ਬਾਰੀਆਂ। ਉਹ ਫਿਲਮ ਨੂੰ ਲਿਖਦੇ ਸਮੇਂ ਮੇਰੀ ਬਿਲਕੁਲ ਵੀ ਇਹੋ ਜਿਹੀ ਕੋਈ ਇੱਛਾ ਨਹੀਂ ਸੀ ਕਿ ਕਿਸੇ ਦਾ ਦਿਲ ਦੁਖੇ ਜਾਂ ਕਿਸੇ ਸਮੁਦਾਇ ਨੂੰ ਅਸੀਂ ਠੇਸ ਪਹੁੰਚਾਈਏ। ਫਿਰ ਵੀ ਜੇ ਕਿਸੇ ਵੀ ਵਿਅਕਤੀ ਦੀਆਂ ਜਾਂ ਕਿਸੇ ਸਮੁਦਾਇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ ਤਾਂ ਉਹਨਾਂ ਤੋਂ ਅਸੀਂ ਮਾਫੀ ਮੰਗਦੇ ਹਾਂ ਤੇ ਅੱਗੇ ਵਾਸਤੇ ਅਸੀਂ ਇਸ ਚੀਜ਼ ਦਾ ਪੂਰਾ ਧਿਆਨ ਵੀ ਰੱਖਾਂਗੇ ਕਿ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਹਰਟ ਨਾ ਕਰੀਏ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਠੇਸ ਵੀ ਨਾ ਪਹੁੰਚਾਈਏ। ਸਤਿ ਸ਼੍ਰੀ ਅਕਾਲ ਜੀ।